ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਗੁਰਦਾਸਪੁਰ ਵਿੱਚ ਮੋਬਾਈਲਾਂ ਦੀ ਦੁਕਾਨ ਦੀ ਪਿਛਲੀ ਕੰਧ ਪਾੜ ਕੇ ਵੜੇ ਚੋਰ। ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚੋਰ ਪੁਲਿਸ ਨੂੰ ਲਗਾਤਾਰ ਚੁਣੌਤੀ ਦੇ ਰਹੇ ਹਨ, ਪਰ ਚੁਸਤੀ ਦੇ ਮੁਕਾਬਲੇ ਵਿੱਚ ਚੋਰ ਪੁਲਿਸ ਤੋਂ ਕਿੱਥੇ ਅੱਗੇ ਨਿਕਲ ਗਏ ਹਨ। ਬੀਤੇ ਦਿਨੀ ਕਾਹਨੂੰਵਾਨ ਦੀ ਸਠਿਆਲੀ ਪੁਲ ਤੇ ਇੱਕ ਪੈਟਰੋਲ ਪੰਪ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਫਿਰ ਹੁਣ ਹੋਰ ਵਾਰਦਾਤ ਸਾਹਮਣੇ ਆਈ ਹੈ, ਜਿਸ ਵਿੱਚ ਜੀਵਨਵਾਲ ਪਿੰਡ ਦੇ ਇੱਕ ਸਰਕਾਰੀ ਬੈਂਕ ਨਾਲ ਸਥਿਤ ਮੋਬਾਈਲਾਂ ਦੀ ਦੁਕਾਨ ਦੀ ਪਿਛਲੀ ਕੰਧ ਪਾੜ ਕੇ ਨਕਾਬਪੋਸ਼ ਚੋਰਾਂ ਨੇ ਦੁਕਾਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਕਰ ਦਿੱਤਾ। ਸੀਸੀਟੀਵੀ ਫੁਟੇਜ ਵੀ ਸਾਫ਼ ਨਜ਼ਰ ਆ ਰਿਹਾ ਹੈ ਕਿ ਸਵੇਰੇ ਤਿੰਨ ਵਜੇ ਦੁਕਾਨ ਵਿੱਚ ਵੜੇ ਚੋਰਾਂ ਵੱਲੋਂ ਲਗਭਗ ਅੱਧਾ ਘੰਟਾ ਦੁਕਾਨ ਵਿੱਚ ਘੁੰਮ-ਘੁੰਮ ਕੇ ਤਸੱਲੀ ਨਾਲ ਚੋਰੀ ਕੀਤੀ ਗਈ ਅਤੇ ਦੁਕਾਨ ਵਿੱਚ ਪਏ ਦੋ ਨਵੇਂ ਮੋਬਾਈਲ, ਕੁਝ ਰਿਪੇਅਰ ਲਈ ਆਏ ਪੁਰਾਣੇ ਫੋਨ, ਮਹਿੰਗੀ ਮੋਬਾਈਲ ਅਸੈਸਰੀ ਚੋਰੀ ਕੀਤੀ ਗਈ। ਉੱਥੇ ਹੀ ਦੁਕਾਨਦਾਰ ਸੁਰਿੰਦਰਪਾਲ ਦਾ ਕਹਿਣਾ ਹੈ ਕਿ ਚੋਰ ਉਸ ਦੀ ਦੁਕਾਨ ਦੇ ਵਿੱਚ ਕਰੀਬ ਡੇਢ ਲੱਖ ਰੁਪਏ ਦਾ ਸਮਾਨ ਲੈ ਕੇ ਫਰਾਰ ਹੋ ਗਏ ਹਨ ਅਤੇ ਸੀਸੀਟੀਵੀ ਫੁਟੇਜ ਵਿੱਚ ਇੱਕ ਨਕਾਬਪੋਸ਼ ਚੋਰ ਸਾਹਮਣੇ ਨਜ਼ਰ ਆ ਰਿਹਾ ਹੈ।
ਮੇਰਾ ਨਾਮ ਸੁਰਿੰਦਰ ਆ, ਮੇਰੀ ਦੁਕਾਨ ਆ ਮੋਬਾਈਲਾਂ ਦੀ ਬੱਬਰੀ ਜੀਨਵਾਲ ਦੇ ਵਿੱਚ, ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨ ਵਾ। ਨੂੰ ਰਾਤੀ ਕੋ ਤਿੰਨ ਕੁ ਵਜੇ ਮੇਰੀ ਦੁਕਾਨ ਤੇ ਚੋਰੀ ਹੋਈ ਆ। ਜਦੋਂ ਮੈਂ ਦੁਕਾਨ ਤੇ ਆਇਆ ਨੌ ਕੁ ਵਜੇ, ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ, ਅੰਦਰ ਦੇਖਿਆ ਖਲਾਰਾ ਪਿਆ ਦਾ, ਬਿਲਕੁਲ ਸਮਾਨ ਬਿਖਰੇ ਬੁਖਰੇ ਦਾ ਸੀ। ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ, ਪਹਿਲੀ ਵਾਲੀ ਸਾਈਡ ਤੇ, ਉਧਰ ਚੋਰਾਂ ਨੇ ਕੰਧ ਪਾੜੀ ਦੀ ਆ। ਉਹਦੇ ਅੰਦਰ ਚ ਇੱਕ ਬੰਦਾ ਐਂਟਰ ਹੋਇਆ ਦਾ ਵਾ, ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ। ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ। ਪੂਰੀ ਤਸੱਲੀ ਨਾਲ ਉਹਨੇ ਆਰਾਮ ਨਾਲ ਚੋਰੀ ਕੀਤੀ, ਕੋਈ ਡਰ ਨਹੀਂ ਉਹਨੂੰ। ਤੇ ਜੋ ਵੀ ਇਹਦੇ 'ਚ ਮੇਰਾ ਸਮਾਨ ਸੀ, ਜਿਹਦੀ ਕੀਮਤ ਲਗਭਗ ਡੇਢ ਕੁ ਲੱਖ ਦੇ ਲਾਗੇ ਛਾਗੇ ਹੋਣੀ ਆ, ਜਿਹਦੇ ਵਿੱਚ ਕੋ ਨਵੇਂ ਮੋਬਾਈਲ ਸੀ, ਕੋਈ ਸੈਕਿੰਡ ਹੈਂਡ ਫੋਨ ਸੀ, ਰਿਪੇਅਰ ਵਾਲੇ ਸੀ, ਅਸੈਸਰੀ ਸੀ, ਸਪੀਕਰ, ਹੈੱਡਫੋਨ, ਜੋ ਵੀ ਸੀ, ਉਹ ਸਾਰਾ ਸਮਾਨ ਲੈ ਗਿਆ ਵਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਮੈਂ ਵੈਸੇ ਤੇ ਮੈਂ ਉਸ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ ਚੀਜ਼ ਦੀ ਕਿ ਮੇਰੀ ਅ, ਚੋਰੀ ਹੋਈ ਆ। ਇੱਕ ਮੇਰਾ ਆਪਣਾ ਫੋਨ ਸੀ ਜਿੱਥੇ ਮੈਂ ਰੀਚਾਰਜ ਵਗੈਰਾ ਕਰਦਾ ਰਿਹਾ, ਉਹ ਵੀ ਉਹ ਨਾਲ ਲੈ ਗਏ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾਂ, ਉਹ ਵੀ ਟਰੇਸਿੰਗ ਤੇ ਸ਼ਾਇਦ ਲੱਗਾ ਹੋਏਗਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਕਿ ਜਲਦੀ ਤੋਂ ਜਲਦੀ ਇਹ ਚੋਰਾਂ ਦੀ ਭਾਲ ਕੀਤੀ ਜਾਏ, ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਵਾ ਗੁਰਦਾਸਪੁਰ ਦੇ ਵਿੱਚ। ਉਹੀ ਇਹੀ ਸੇਮ ਕੇਸ ਆ ਜਿਹਦੇ ਵਿੱਚ ਮਤਲਬ ਕਿ ਕੰਧ ਪਾੜੀ ਗਈ ਆ, ਤੇ ਉਹੀ ਸੇਮ ਕੇਸ ਹੀ ਆ। ਮੈਂ ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਧਰ ਤੋਂ ਚੋਰੀ ਕਰਦੇ ਪਏ ਆ। ਤੇ ਪ੍ਰਸ਼ਾਸਨ ਨੂੰ ਮੰਗ ਵਾ ਕਿ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ, ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ, ਨਾ ਚੋਰੀ ਹੋਏ। ਬਹੁਤ ਨੁਕਸਾਨ ਹੁੰਦਾ, ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਿਲ ਹੋ ਜਾਂਦੀ ਆ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਗੁਰਦਾਸਪੁਰ ਵਿੱਚ ਮੋਬਾਈਲਾਂ ਦੀ ਦੁਕਾਨ ਦੀ ਪਿਛਲੀ ਕੰਧ ਪਾੜ ਕੇ ਵੜੇ ਚੋਰ। ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚੋਰ ਪੁਲਿਸ ਨੂੰ ਲਗਾਤਾਰ ਚੁਣੌਤੀ ਦੇ ਰਹੇ ਹਨ, ਪਰ ਚੁਸਤੀ ਦੇ ਮੁਕਾਬਲੇ ਵਿੱਚ ਚੋਰ ਪੁਲਿਸ ਤੋਂ ਕਿੱਥੇ ਅੱਗੇ ਨਿਕਲ ਗਏ ਹਨ। ਬੀਤੇ ਦਿਨੀ ਕਾਹਨੂੰਵਾਨ ਦੀ ਸਠਿਆਲੀ ਪੁਲ ਤੇ ਇੱਕ ਪੈਟਰੋਲ ਪੰਪ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਫਿਰ ਹੁਣ ਹੋਰ ਵਾਰਦਾਤ ਸਾਹਮਣੇ ਆਈ ਹੈ, ਜਿਸ ਵਿੱਚ ਜੀਵਨਵਾਲ ਪਿੰਡ ਦੇ ਇੱਕ ਸਰਕਾਰੀ ਬੈਂਕ ਨਾਲ ਸਥਿਤ ਮੋਬਾਈਲਾਂ ਦੀ ਦੁਕਾਨ ਦੀ ਪਿਛਲੀ ਕੰਧ ਪਾੜ ਕੇ ਨਕਾਬਪੋਸ਼ ਚੋਰਾਂ ਨੇ ਦੁਕਾਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਕਰ ਦਿੱਤਾ।
ਸੀਸੀਟੀਵੀ ਫੁਟੇਜ ਵੀ ਸਾਫ਼ ਨਜ਼ਰ ਆ ਰਿਹਾ ਹੈ ਕਿ ਸਵੇਰੇ ਤਿੰਨ ਵਜੇ ਦੁਕਾਨ ਵਿੱਚ ਵੜੇ ਚੋਰਾਂ ਵੱਲੋਂ ਲਗਭਗ ਅੱਧਾ ਘੰਟਾ ਦੁਕਾਨ ਵਿੱਚ ਘੁੰਮ-ਘੁੰਮ ਕੇ ਤਸੱਲੀ ਨਾਲ ਚੋਰੀ ਕੀਤੀ ਗਈ ਅਤੇ ਦੁਕਾਨ ਵਿੱਚ ਪਏ ਦੋ ਨਵੇਂ ਮੋਬਾਈਲ, ਕੁਝ ਰਿਪੇਅਰ ਲਈ ਆਏ ਪੁਰਾਣੇ ਫੋਨ, ਮਹਿੰਗੀ ਮੋਬਾਈਲ ਅਸੈਸਰੀ ਚੋਰੀ ਕੀਤੀ ਗਈ। ਉੱਥੇ ਹੀ ਦੁਕਾਨਦਾਰ ਸੁਰਿੰਦਰਪਾਲ ਦਾ ਕਹਿਣਾ ਹੈ ਕਿ ਚੋਰ ਉਸ ਦੀ ਦੁਕਾਨ ਦੇ ਵਿੱਚ ਕਰੀਬ ਡੇਢ ਲੱਖ ਰੁਪਏ ਦਾ ਸਮਾਨ ਲੈ ਕੇ ਫਰਾਰ ਹੋ ਗਏ ਹਨ ਅਤੇ ਸੀਸੀਟੀਵੀ ਫੁਟੇਜ ਵਿੱਚ ਇੱਕ ਨਕਾਬਪੋਸ਼ ਚੋਰ ਸਾਹਮਣੇ ਨਜ਼ਰ ਆ ਰਿਹਾ ਹੈ।
ਮੇਰਾ ਨਾਮ ਸੁਰਿੰਦਰ ਆ, ਮੇਰੀ ਦੁਕਾਨ ਆ ਮੋਬਾਈਲਾਂ ਦੀ ਬੱਬਰੀ ਜੀਨਵਾਲ ਦੇ ਵਿੱਚ, ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨ ਵਾ। ਨੂੰ ਰਾਤੀ ਕੋ ਤਿੰਨ ਕੁ ਵਜੇ ਮੇਰੀ ਦੁਕਾਨ ਤੇ ਚੋਰੀ ਹੋਈ ਆ। ਜਦੋਂ ਮੈਂ ਦੁਕਾਨ ਤੇ ਆਇਆ ਨੌ ਕੁ ਵਜੇ, ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ, ਅੰਦਰ ਦੇਖਿਆ ਖਲਾਰਾ ਪਿਆ ਦਾ, ਬਿਲਕੁਲ ਸਮਾਨ ਬਿਖਰੇ ਬੁਖਰੇ ਦਾ ਸੀ। ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ, ਪਹਿਲੀ ਵਾਲੀ ਸਾਈਡ ਤੇ, ਉਧਰ ਚੋਰਾਂ ਨੇ ਕੰਧ ਪਾੜੀ ਦੀ ਆ, ਉਹਦੇ ਅੰਦਰ ਚ ਇੱਕ ਬੰਦਾ ਐਂਟਰ ਹੋਇਆ ਦਾ ਵਾ, ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ। ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ। ਪੂਰੀ ਤਸੱਲੀ ਨਾਲ ਉਹਨੇ ਆਰਾਮ ਨਾਲ ਚੋਰੀ ਕੀਤੀ, ਕੋਈ ਡਰ ਨਹੀਂ ਉਹਨੂੰ। ਤੇ ਜੋ ਵੀ ਇਹਦੇ ਵਿੱਚ ਮੇਰਾ ਸਮਾਨ ਸੀ, ਜਿਹਦੀ ਕੀਮਤ ਲਗਭਗ ਡੇਢ ਕੁ ਲੱਖ ਦੇ ਲਾਗੇ ਛਾਗੇ ਹੋਣੀ ਆ, ਜਿਹਦੇ ਵਿੱਚ ਕੋ ਨਵੇਂ ਮੋਬਾਈਲ ਸੀ, ਕੋਈ ਸੈਕਿੰਡ ਹੈਂਡ ਫੋਨ ਸੀ, ਰਿਪੇਅਰ ਵਾਲੇ ਸੀ, ਅਸੈਸਰੀ ਸੀ, ਸਪੀਕਰ, ਹੈੱਡਫੋਨ ਜੋ ਵੀ ਸੀ, ਉਹ ਸਾਰਾ ਸਮਾਨ ਲੈ ਗਿਆ ਵਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਮੈਂ ਵੈਸੇ ਤੇ ਮੈਂ ਉਸ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ ਚੀਜ਼ ਦੀ ਕਿ ਮੇਰੀ ਅ, ਚੋਰੀ ਹੋਈ ਆ। ਇੱਕ ਮੇਰਾ ਆਪਣਾ ਫੋਨ ਸੀ ਜਿੱਥੇ ਮੈਂ ਰੀਚਾਰਜ ਵਗੈਰਾ ਕਰਦਾ ਰਿਹਾ, ਉਹ ਵੀ ਉਹ ਨਾਲ ਲੈ ਗਏ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾਂ, ਉਹ ਵੀ ਟਰੇਸਿੰਗ ਤੇ ਸ਼ਾਇਦ ਲੱਗਾ ਹੋਏਗਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਕਿ ਜਲਦੀ ਤੋਂ ਜਲਦੀ ਇਹ ਚੋਰਾਂ ਦੀ ਭਾਲ ਕੀਤੀ ਜਾਏ, ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਵਾ ਗੁਰਦਾਸਪੁਰ ਦੇ ਵਿੱਚ। ਉਹੀ ਇਹੀ ਸੇਮ ਕੇਸ ਆ ਜਿਹਦੇ ਵਿੱਚ ਮਤਲਬ ਕਿ ਕੰਧ ਪਾੜੀ ਗਈ ਆ, ਤੇ ਉਹੀ ਸੇਮ ਕੇਸ ਹੀ ਆ। ਮੈਂ ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਧਰ ਤੋਂ ਚੋਰੀ ਕਰਦੇ ਪਏ ਆ। ਤੇ ਪ੍ਰਸ਼ਾਸਨ ਨੂੰ ਮੰਗ ਵਾ ਕਿ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ, ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ, ਨਾ ਚੋਰੀ ਹੋਏ। ਬਹੁਤ ਨੁਕਸਾਨ ਹੁੰਦਾ, ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਿਲ ਹੋ ਜਾਂਦੀ ਆ। ਧੰਨਵਾਦ ਜੀ।